ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਟਰਾਮ ਹੈਗੀ ਜੀ, ਇਹ ਯੂਕੇ ਦੇ ਸ਼ਹਿਰ ਵੁਲਵਰਹੈਂਪਟਨ ਤੋਂ ਬਰਮਿੰਘਮ ਜਾ ਰਹੀ ਹੈ। ਇਹਦੀ ਬੜੀ ਅੱਛੀ ਸਰਵਿਸ ਹੈ ਅਤੇ ਬੜਾ ਮਜ਼ਾ ਆਉਂਦਾ। ਨਾਲੇ ਰੌਣਕਾਂ ਵੇਖਦੇ ਜਾਓ ਅਤੇ ਨਾਲੇ ਸਫ਼ਰ ਕਵਰ ਹੋ ਜਾਂਦਾ ਤੁਹਾਡਾ। ਬਾਕੀ ਰਹੀ ਗੱਲ ਜੀ, ਜਿਹੜੇ ਲੋਕ ਇੰਡੀਆ ਤੋਂ ਬਾਹਰ ਆਉਂਦੇ ਵੇ ਨਾ, ਕਿਸੇ ਵੀ ਦੇਸ਼ 'ਚ ਲਾ ਲਓ, ਅਮਰੀਕਾ ਲਾ ਲਓ, ਇੰਗਲੈਂਡ ਲਾ ਲਓ, ਕੈਨੇਡਾ ਲਾ ਲਓ, ਆਸਟ੍ਰੇਲੀਆ ਲਾ ਲਓ, ਨਿਊਜ਼ੀਲੈਂਡ ਲਾ ਲਓ ਜਾਂ ਦੂਸਰੇ ਯੂਰਪੀ ਦੇਸ਼ਾਂ ਵਿੱਚ, ਉਹਨਾਂ ਨੂੰ ਬੜੀ ਇਹੋ ਹੀ ਉਲਾਂਭਾ ਹੁੰਦਾ ਹੈ, ਲਓ ਜੀ ਰਿਸ਼ਤੇਦਾਰ ਕੋਲ ਗਏ ਸਾਂ ਅਤੇ ਉਹਨਾਂ ਨੇ ਸਾਨੂੰ ਸੰਭਾਲਿਆ ਨਹੀਂ ਗਾ, ਸਾਨੂੰ ਰੱਖਿਆ ਨਹੀਂ ਗਾ, ਅਸੀਂ ਨਵੇਂ ਨਵੇਂ ਆ ਗਏ ਸਾਂ, ਸਾਡੇ ਕੋਲ ਹੈਲਪ ਨਹੀਂ ਕੀਤੀ। ਅਤੇ ਜਿਹੜੇ ਹੈਗੇ ਰਿਸ਼ਤੇਦਾਰ, ਉਹ ਆਪਣੀ ਥਾਂ ਮਜਬੂਰ ਹੁੰਦੇ ਵੇ। ਉਹ ਕਹਿੰਦੇ ਸਾਡਾ ਹੀ ਆਪ ਇੱਥੇ ਫਸੇ ਹੋਏ ਹਾਂ, ਚਲੋ ਕੋਈ ਰਿਸ਼ਤੇਦਾਰ ਭੈਣ ਭਰਾ ਆ, 2-4 ਦਿਨ, ਹਫ਼ਤਾ 10 ਦਿਨ ਉਹਦੀ ਹੈਲਪ ਕਰ ਦਈਏ, ਆਪਣਾ ਆਪ ਸੰਭਾਲ ਲਵੇ। ਜਿਹੜੇ ਚੰਗੇ ਰਿਸ਼ਤੇਦਾਰ ਆ ਜਾਂ ਜਿਹੜੇ ਸਿਆਣੇ ਇੰਡੀਆ ਤੋਂ ਸੋਚ ਕੇ ਆਉਂਦੇ ਨਾ, ਉਹ ਕਿਸੇ 'ਤੇ ਬੋਝ ਬਣਦੇ ਨਹੀਂ ਗੇ। ਉਹ ਆ ਕੇ 2-4 ਦਿਨ, ਹਫ਼ਤਾ 10 ਦਿਨ ਰਹਿੰਦੇ ਵੇ, ਆਪਣਾ ਆਪ ਸੰਭਾਲ ਲੈਂਦੇ ਵੇ। ਅੱਵਲ ਤਾਂ ਇੰਡੀਆ ਤੋਂ ਇੰਤਜ਼ਾਮ ਕਰਕੇ ਆਉਂਦੇ ਵੇ। ਅੱਜ ਕੱਲ੍ਹ ਸਾਰਾ ਕੁਝ ਔਨਲਾਈਨ ਹੈਗਾ, ਬੁਕਿੰਗ ਹੋ ਜਾਂਦੀ ਹੈ, ਘਰ ਰਹਿਣਾ, ਕਿਤੇ ਵੀ ਰਹਿਣਾ। ਉਹ ਕਹਿੰਦੇ ਨਹੀਂ ਵੀ ਕਿਸੇ ਕੋਲ ਗਏ ਹਾਂ ਇੱਜ਼ਤ ਨਾਲ, ਇੱਜ਼ਤ ਨਾਲ ਹੀ ਆਪਣੇ ਆਪ ਸਟੈਂਡ ਹੋਈਏ। ਕਿਉਂਕਿ ਜਦੋਂ ਬੰਦਾ ਆ ਹੀ ਗਿਆ ਬਾਹਰ, ਕੰਮ ਕਰਨ ਵਾਸਤੇ ਆ ਗਿਆ ਜਾਂ ਸਟੱਡੀ ਕਰਨ ਵਾਸਤੇ ਆ ਗਿਆ, ਉਹ ਐਡਾ ਤਾਂ ਲੱਲੂ ਹੈ ਨਹੀਂ, ਅਕਸਰ ਤਾਂ ਸਿਆਣਾ ਨਾ, ਆਪਣੇ ਆਪ ਸਮਝਦਾ ਨਾ। ਅਤੇ ਜਿਹੜਾ ਤਾਂ ਬੰਦਾ ਆਪਣੇ ਆਪ ਨੂੰ ਸੰਭਾਲ ਹੀ ਨਹੀਂ ਸਕਦਾ, ਉਹਨੂੰ ਤਾਂ ਬਾਹਰ ਆਉਣ ਦਾ ਫਾਇਦਾ ਕੋਈ ਨਹੀਂ ਗਾ। ਉਹ ਤਾਂ ਬੋਝ ਹੀ ਹੈਗਾ ਨਾ ਫਿਰ ਕਿਸੇ ਰਿਸ਼ਤੇਦਾਰ 'ਤੇ ਵੀ। ਜਿਹੜਾ ਬੰਦਾ ਆਪਣੇ ਆਪ ਨੂੰ ਸੰਭਾਲੇਗਾ, ਬਾਹਰ ਤਾਂ ਹਰ ਪੈਰ ਪੈਰ 'ਤੇ ਲੋੜ ਪੈਣੀ ਹੈ, ਸਾਰਾ ਕੰਮ ਆਪ ਕਰਨਾ ਪੈਣਾ। ਇਹ ਕਿਹੜਾ ਇੰਡੀਆ ਹੈਗਾ ਵੀ ਫੋਨ ਕਰ ਦਾਂਗੇ, ਸਿਫਾਰਸ਼ ਚੱਲ ਜਾਏਗੀ ਵੀ ਮੁੰਡਾ ਆਪਣਾ ਹੈਗਾ, ਇਹਨੂੰ ਰੱਖ ਲਓ, ਜਾਂ ਕੁੜੀ ਆਪਣੀ ਹੈਗੀ, ਇਹਨੂੰ ਕੰਮ 'ਤੇ ਰੱਖ ਲਓ ਜੀ, ਕੋਈ ਗੱਲ ਨਹੀਂ, ਸਮਝਾ ਦਾਂਗੇ, ਹੌਲੀ ਹੌਲੀ ਟ੍ਰੇਨ ਹੋ ਜਾਏਗੀ। ਇੱਥੇ ਦੋਸਤੋ 18 ਸਾਲ ਤੋਂ ਉੱਪਰ ਜਿਹੜਾ ਬੱਚਾ ਹੋ ਜਾਂਦਾ ਨਾ, ਉਹਨੂੰ ਅਡਲਟ ਹੀ ਕਹਿੰਦੇ ਨੇ ਅਤੇ ਸਾਰੀ ਉਹਦੀ ਜ਼ਿੰਮੇਵਾਰੀ ਆਪਣੇ ਆਪ ਦੇ ਸਿਰ 'ਤੇ ਹੁੰਦੀ ਹੈ। ਇਸ ਕਰਕੇ ਸਿਆਣਾ ਬੱਚਾ ਉਹੀ ਹੁੰਦਾ ਜਿਹੜਾ ਆਪਣੇ ਆਪ ਨੂੰ ਸੰਭਾਲ ਲਵੇ। ਹਾਂ ਠੀਕ ਹੈ, ਥੋੜ੍ਹੀ ਬਹੁਤ ਹੈਲਪ ਕਰਨੀ ਪੈਂਦੀ, ਕਾਗਜ਼ ਪੱਤਰ ਬਣਾਉਣੇ ਪੈਂਦੇ, 2-4 ਦਿਨ, ਹਫ਼ਤਾ 10 ਦਿਨ, ਵੱਧ ਤੋਂ ਵੱਧ ਇੱਕ ਮਹੀਨਾ। ਅਗਰ ਤੁਸੀਂ ਮਹੀਨੇ ਤੋਂ ਉੱਪਰ ਰਹਿੰਦੇ ਹੋ ਨਾ, ਤਾਂ ਫਿਰ ਸਮਝੋ ਤੁਸੀਂ ਆਪਣੇ ਆਪ ਨੂੰ ਨਹੀਂ ਸੰਭਾਲ ਸਕਦੇ, ਫਿਰ ਸਮਝੋ ਤੁਸੀਂ ਬੋਝ ਹੈਗੇ ਹੋ। ਅਸੀਂ ਇਹ ਨਹੀਂ ਕਹਿੰਦੇ ਹਰ ਇੱਕ ਨਾਲ, ਜੇ ਕਿਸੇ ਕੋਲ ਘਰ ਵੱਡਾ ਹੈ ਜਾਂ ਕੋਈ ਰਿਸ਼ਤੇਦਾਰੀ ਇਹੋ ਜਿਹੀ ਹੈ ਜਿੱਥੇ ਤੁਸੀਂ ਰੱਖਣਾ ਚਾਹੁੰਦੇ, ਬੇਸ਼ੱਕ ਰੱਖ ਸਕਦੇ ਹੋ। ਲੇਕਿਨ ਕੀ ਹੁੰਦਾ, ਜਦੋਂ ਬੰਦੇ ਇਕੱਠੇ ਰਹਿੰਦੇ ਨਾ ਘਰ ਵਿੱਚ, ਕੋਈ ਨਾ ਕੋਈ ਗੱਲ ਹੋ ਜਾਂਦੀ ਹੈ, ਲਾਜ਼ਮੀ ਹੋ ਜਾਂਦੀ ਹੈ। ਤੁਸੀਂ ਸਾਰੇ ਬਾਹਰ ਰਹਿੰਦੇ, ਤੁਹਾਨੂੰ ਪਤਾ ਹੋਣਾ, ਝੂਠ ਭਾਵੇਂ ਜ਼ਰੂਰ ਬੋਲੋ, ਲੇਕਿਨ ਤੁਹਾਨੂੰ ਅਸਲੀਅਤ ਪਤਾ ਹੁੰਦੀ ਹੈ ਵੀ ਜਦੋਂ ਵੀ ਘਰ ਕੋਈ ਰਿਸ਼ਤੇਦਾਰ ਆ ਜਾਂਦਾ ਨਾ, ਉਹਦੇ ਨਾਲ ਮਾੜੀ ਮੋਟੀ ਗੱਲ ਹੋ ਜਾਂਦੀ ਇਕੱਠੇ ਰਿਆਂ। ਸਿਆਣਪ ਇਸੇ 'ਚ ਹੁੰਦੀ ਹੈ, ਆਪਣਾ ਆਪ ਸੰਭਾਲ ਲਓ, ਤੁਹਾਡੀ ਕਦੀ ਨਹੀਂ ਵਿਗੜੇਗੀ। ਹਾਂ ਠੀਕ ਹੈ, ਜੇ ਤੁਹਾਨੂੰ ਬਹੁਤੀ ਵੀ ਕਿਤੇ ਹੈਲਪ ਕਰਨੀ ਪੈ ਜਾਵੇ ਨਾ, ਕਹਿੰਦੇ ਜੀ ਮਹੀਨਾ 2 ਮਹੀਨੇ ਤੁਸੀਂ ਹੈਲਪ ਨਹੀਂ ਕੀਤੀ, ਫਰਜ਼ ਬਣਦਾ ਵੀ 1-2 ਮਹੀਨੇ ਦਾ ਕਿਰਾਇਆ ਆਪਣੇ ਕੋਲ ਦੇ ਦਿਓ। ਹਲੋ ਜੀ, ਤੁਸੀਂ 2-3 ਮਹੀਨੇ ਦੀ ਹੈਲਪ ਚਾਹੁੰਦੇ ਹੋ, ਅਸੀਂ ਤੁਹਾਨੂੰ 3 ਮਹੀਨੇ ਕਿਰਾਇਆ ਦੇ ਦਿੰਦੇ ਹਾਂ, ਤੁਸੀਂ ਆਪਣੇ ਆਪ ਸਟੈਂਡ ਹੋ ਜਾਓ। ਨਾ ਹੀ ਤੁਹਾਨੂੰ ਮਾੜਾ ਚੰਗਾ ਕਹੀਏ ਨਾ ਕੁਛ। ਇੱਥੇ ਜਦੋਂ ਵੀ ਜਾਓ ਨਾ, ਸ਼ਹਿਰ 'ਚ ਬੈਠੋ ਜਾ ਕੇ, ਇਹੋ ਗੱਲਾਂ ਹੁੰਦੀਆਂ, ਉਹ ਮੈਂ ਭੂਆ ਦਾ ਮੁੰਡਾ ਆਇਆ ਸੀ, ਕੋਈ ਚਾਚੇ ਦਾ ਮੁੰਡਾ ਆਇਆ ਸੀ, ਕੋਈ ਤਾਈ ਦਾ ਮੁੰਡਾ ਆਇਆ ਸੀ, ਕੋਈ ਕੁੜੀ ਆਈ ਸੀ, ਉਹਨੂੰ ਸੰਭਾਲਿਆ ਹੀ ਨਹੀਂ। ਪਿੱਛੇ ਸਾਨੂੰ ਇੱਕ ਫੈਮਿਲੀ ਨਾਲ ਗੱਲ ਹੋਈ, ਉਹ ਕਹਿੰਦੀ ਸਾਡੇ ਕੋਈ ਰਿਸ਼ਤੇਦਾਰ ਸੀ ਜੀ, ਉਹ ਕਹਿੰਦੇ ਲੈ ਦੋ ਰੋਟੀਆਂ ਹੀ ਖਾਣੀਆਂ ਸੀ। ਇਹ ਮੇਰੀ ਦੋਸਤੋ, ਰੋਟੀਆਂ ਦੀ ਗੱਲ ਨਹੀਂ ਹੁੰਦੀ, ਬਾਹਰ ਆ ਜਾਂਦੀ ਜ਼ਿੰਮੇਵਾਰੀ ਹਰ ਇੱਕ ਚੀਜ਼ ਦੀ। ਅਤੇ ਜਿਹੜਾ ਬੰਦਾ ਆਪਣੇ ਆਪ ਨਹੀਂ ਸੰਭਾਲਦਾ, ਉਹ ਕਿਵੇਂ ਬਾਹਰ ਕਾਮਯਾਬ ਹੋਏਗਾ? ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ ਦਾ।